ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਖੜੇ ਹਾਂ ਕੋਟੜੇ ਮੇਲੇ ਜ਼ਿਲ੍ਹਾ ਮਾਨਸਾ ਦੇ ਵਿੱਚ। ਤੇ ਅੱਜ ਆ ਜਿਹੜਾ ਮੇਲੇ ਦਾ ਤੀਸਰਾ ਦਿਨ ਆ ਗਿਆ ਤੇ ਅੱਜ ਜਿਹੜੀ ਮਿਲਕਿੰਗ ਦਾ ਸੀਗਾ ਵੀ ਫਾਈਨਲ ਹੋ ਚੁੱਕਿਆ ਵੀ ਕਿਹੜੀ ਮੱਝ ਫਸਟ ਸੈਕਿੰਡ ਥਰਡ ਆਈ ਆ। ਤੇ ਅੱਜ ਆਪਣੇ ਨਾਲ ਬਾਈ ਖੜਾ ਗਾ ਤੇ ਬਾਈ ਦੀ ਜਿਹੜੀ ਮੱਝ ਹੈਗੀ ਉਹ ਪਹਿਲੇ ਨੰਬਰ ਤੇ ਆਈ ਆ। ਤੇ ਆਪਾਂ ਪਹਿਲਾਂ ਬਾਈ ਨੂੰ ਦਿੰਦੇ ਆ ਮੁਬਾਰਕਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਬਾਈ ਮੁਬਾਰਕਾਂ ਬਾਈ ਤੁਹਾਨੂੰ ਪਹਿਲਾਂ ਤਾਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਾਕੀ ਤੁਹਾਨੂੰ ਜੀ ਆਇਆਂ welcome ਵੀਰ ਜੀ।
ਹਾਂਜੀ ਹਾਂਜੀ, ਧੰਨਵਾਦ ਬਾਈ ਜੀ। ਤੇ ਬਾਈ ਪਹਿਲਾਂ ਆਪਣਾ ਨਾਮ ਦੱਸਿਓ, ਸ਼ੁਭ ਨਾਮ ਕੀ ਹੈ ਆਪਣਾ?
ਹਾਂਜੀ ਹਾਂਜੀ। ਨਾਮ ਵੀਰੇ ਜਗਦੀਪ ਸਿੰਘ ਆ, ਜਦ ਹਾਂ ਜ਼ਿਆਦਾ ਜਾਣਦੇ ਆ ਜਗਦੀਪ ਡੇਅਰੀ ਫਾਰਮ ਕਰਕੇ, ਤੇ ਉਹਦੇ ਕਰਕੇ ਜ਼ਿਆਦਾ ਆਪਾਂ ਨੂੰ ਜਾਣਦੇ ਵੀਰੇ।
ਜਗਦੀਪ ਸਿੰਘ। ਅੱਛਾ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਜਗਦੀਪ ਬਾਈ ਆਪਣਾ ਪਿੰਡ ਕਿਹੜਾ ਪੈ ਜਾਂਦਾ?
ਵੀਰੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਆ ਤੇ ਨੇੜੇ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਪਿੰਡ ਡੋਗਰ ਪਿੰਡ ਆ ਤੇ ਵੀਰੇ ਦੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਜਿਹੜੀ ਮੱਝ ਹੈਗੀ ਆਪਣਾ, ਮੱਝਾਂ ਦੇ ਆਪਾਂ ਜੇ ਕੰਮ ਦੀ ਗੱਲ ਕਰੀਏ ਬਾਈ, ਕਿੰਨੇ ਕੁ ਸਮੇਂ ਤੋਂ ਮੱਝਾਂ ਤੇ ਕੰਮ ਕਰ ਰਹੇ ਹੋ ਤੁਸੀਂ?
ਇਹ ਵੀਰੇ ਜੀ ਸਾਡੀ ਤੀਜੀ ਪੀੜ੍ਹੀ ਆ ਵੀਰੇ ਇਹਦੇ ਦੀਆਂ।
ਅੱਛਾ ਬਾਈ, ਦਾਦੇ ਪੜਦਾਦਿਆਂ ਤੋਂ ਹੀ ਕੰਮ।
ਸਾਡੀ ਆ ਸਾਡੇ ਦਾਦੇ ਪੜਦਾਦਿਆਂ ਤੋਂ ਮੱਝ ਦੇ ਮਤਲਬ ਵੀ ਨਾਲ ਖੇਤੀਬਾੜੀ ਤੇ ਨਾਲ ਮੱਝ ਦਾ ਸ਼ੌਂਕ ਰੱਖ ਕੇ ਦੀਆਂ, ਤੇ ਨਾਲ ਹੀ ਵੀਰੇ ਦੂਜਾ ਦਾ ਆਪਾਂ ਸੇਲ ਦਾ ਕੰਮ ਕਰਦੇ ਆ, ਜ਼ਿਆਦਾ ਵਪਾਰ ਲੈਣ ਦਾ ਵੀਰੇ। ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ। ਤੇ ਬਾਈ ਜੇ ਆਪਾਂ ਅੱਜ ਮੱਝ ਦੇ ਦੁੱਧ ਦੀ ਗੱਲ ਕਰੀਏ ਵੀ ਮੱਝ ਨੇ ਦੁੱਧ ਆਪਣਾ ਵੀ ਕਿੰਨਾ ਕੱਢਤਾ ਬਾਈ, ਕਿੰਨੇ?
ਇਹਦੇ ਭਾਜੀ ਵੇਖੋ ਹੁਣ ਬਗਾਨੀ ਜਗ੍ਹਾ ਤੇ ਆਣ ਕੇ ਕਿਲੋ ਡੇਢ ਕਿਲੋ ਦਾ ਦੋ ਕਿਲੋ ਦਾ ਫਰਕ ਪਾਉਂਦੀ ਆ।
ਅੱਛਾ ਬਾਈ,
ਘਰ ਮਤਲਬ ਟੋਟਲ ਚੱਲੀ ਜਾਂਦੀ ਸੀ ਵੀਰੇ, ਮਤਲਬ ਛੱਬੀ ਸਤਾਈ ਕਿਲੋ ਤੇ ਚੱਲਦੀ ਹਾਂ।
ਘਰੇ ਛੱਬੀ ਸਤਾਈ ਸੀਗਾ।
ਤੇ ਇੱਥੇ ਆਣ ਕੇ ਇੱਕ ਟਾਈਮ ਦਾ ਜਿੱਦਾਂ ਸਾਢੇ ਗਿਆਰਾਂ ਕਿਲੋ ਮਤਲਬ ਵੀ ਬਾਰਾਂ ਕਿਲੋ ਤੇ ਮਤਲਬ ਵੀ ਐਵਰੇਜ ਰਹੀ, ਟੋਟਲ ਐਵਰੇਜ ਦੀ ਰਹੀ ਮਤਲਬ ਚੌਵੀ ਲੀਟਰ ਦੀ ਰਹੀ ਐਵਰੇਜ ਰਹੀ।
ਠੀਕ ਆ ਬਾਈ, ਚੌਵੀ ਕੁ ਲੀਟਰ ਜਿਹੜਾ ਵੀ ਚੌਵੀ ਲੀਟਰ ਆਪਾਂ ਚੌਵੀ ਘੰਟਿਆਂ ਦਾ ਦੁੱਧ ਆ ਜਿਹੜਾ।
ਆ ਚੌਵੀ ਹਾਂ ਚੌਵੀ ਕਿਲੋ ਚੌਵੀ ਕਿਲੋ ਦਿੱਤਾ ਵੀਰ ਜੀ।
ਠੀਕ ਆ ਬਾਈ, ਚੌਵੀ ਕਿਲੋ ਦਿੱਤਾ।
ਹਾਂਜੀ ਜੀ ਹਾਂਜੀ ਜੀ।
ਤੇ ਬਾਈ ਮੇਲੇ ਕਿੰਨੇ ਕੁ ਲੜਦੇ ਹੋ ਤੁਸੀਂ?
ਮੇਲੇ ਭਾਈ ਪਹਿਲੀ ਵਾਰੀ ਮੇਲੇ ਤੇ ਆਏ ਜਾਂਦੇ ਆ।
ਪਹਿਲੀ ਵਾਰੀ ਮੇਲੇ ਤੇ ਤੇ ਪਹਿਲੀ ਵਾਰੀ ਫਸਟ ਆਏ ਹੋ ਬਾਈ।
ਹਾਂ ਪਹਿਲੀ ਵਾਰੀ ਆਏ ਤੇ ਹਾਂ ਹਾਂਜੀ ਹਾਂਜੀ ਜੀ।
ਤੇ ਬਾਈ ਖੁਸ਼ੀ ਕਿੰਨੀ ਕੁ ਹੋ ਰਹੀ ਆ ਫਿਰ?
ਉਹ ਇਹ ਬਹੁਤ ਗੁਰੂ ਰਾਮਦਾਸ ਦੀ ਭਾਈ ਮਿਹਰ ਤੇ ਜਿਹੜੀ ਗੱਲ ਕਰਨੀ, ਬੜਾ ਸ਼ੌਂਕ ਜੀ ਭਾਜੀ। ਜਦੋਂ ਵੀ ਆਪਾਂ ਮਤਲਬ ਵੀਡੀਓ ਪਾਉਂਦੇ ਹੁੰਦੇ ਸੀ ਤੇ ਸਾਡੇ ਮਨ 'ਚ ਇਹੋ ਹੀ ਹੁੰਦਾ, ਕਹਿੰਦੇ ਹੁੰਦੇ ਵੀ ਭਾਜੀ ਆਪਾਂ ਵੀ ਕਿਸੇ ਮੇਲੇ ਤੇ ਜਾ ਕੇ ਸ਼ਾਮਲ ਹੋਵਾਂਗੇ।
ਅੱਛਾ ਬਾਈ, ਠੀਕ ਆ ਬਾਈ।
ਤੇ ਜਦੋਂ ਆਏ ਡਰ ਤੇ ਬੜਾ ਲੱਗਦਾ ਹੈ ਭਾਜੀ, ਜਦੋਂ ਮਤਲਬ ਪਸ਼ੂ ਮਤਲਬ ਵੀ ਸਾਰਿਆਂ ਨੂੰ ਹੁੰਦਾ ਭਾਜੀ ਮਨ ਆਪਣੇ 'ਚ ਵੀ ਮੇਰੀ ਉਹ ਤੋਂ ਗਾੜੀ ਲੰਘ ਜੇ, ਪਰ ਗੁਰੂ ਰਾਮਦਾਸ ਨੇ ਭਾਜੀ ਵੀਰ ਜੀ ਬੜੀ ਮਿਹਨਤ ਕੀਤੀ ਤੇ ਮੈਂ ਘਰੋਂ ਮਤਲਬ ਵੀ ਅੱਜ ਤੋਂ ਮਤਲਬ ਮਹੀਨਾ ਕੁ ਮਿਹਨਤ ਮਤਲਬ ਕਿ ਚਾਲੂ ਕੀਤੀ ਸੀ ਤੇ ਚਲੋ ਅੱਜ ਹਾਸਲ ਹੋਈ ਹੈ।
ਅੱਛਾ ਬਾਈ, ਬਸ ਹਾਂਜੀ ਹਾਂਜੀ ਜੀ ਜੀ। ਅੱਛਾ ਬਾਈ, ਠੀਕ ਆ ਬਾਈ। ਮਹੀਨਾ ਕੁ ਪਹਿਲਾਂ ਤੋਂ ਮਿਹਨਤ ਜਿਹੜੀ ਆਪਣੀ ਸ਼ੁਰੂ ਕਰਤੀ ਹੈ।
ਹਾਂ ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਮੱਝ ਨੂੰ ਸੂਈ ਨੂੰ ਟਾਈਮ ਕਿੰਨਾ ਹੋ ਗਿਆ?
ਸੂਈ ਨੂੰ ਅੱਜ ਪੂਰਾ ਮਹੀਨਾ ਹੋ ਗਿਆ ਵੀਰੇ ਦੀਆਂ, ਪੂਰੇ ਪੂਰੇ ਮਹੀਨਾ ਹੋ ਗਿਆ।
ਅੱਜ ਪੂਰਾ ਮਹੀਨਾ ਹੋ ਗਿਆ। ਤੇ ਜਿੱਦਾਂ ਤੋਂ ਸੂਈ ਆ ਵੀ ਉਦੋਂ ਤੋਂ ਹੀ ਮੱਝ ਤੇ ਮਿਹਨਤ ਜਿਹੜੀ ਸ਼ੁਰੂ ਕਰਤੀ ਬਾਈ।
ਹਾਂ ਹਾਂਜੀ, ਕੋਈ ਵੀ ਵੀਰ ਜੀ ਮਿਹਨਤ ਤੇ ਕਰਨੀ ਪੈਂਦੀ ਜ਼ਰੂਰੀ ਹੈ ਜੀ ਮਿਹਨਤ।
ਹਾਂਜੀ, ਮਿਹਨਤ ਬਿਨਾਂ ਤਾਂ ਬਈ ਕੁਝ ਨਹੀਂ ਹੈਗਾ।
ਹਾਂਜੀ ਹਾਂਜੀ ਵੀਰ ਜੀ।
ਤੇ ਬਈ ਜੇ ਆਪਾਂ ਮੱਝ ਦੀ ਮੈਨੇਜਮੈਂਟ ਦੀ ਗੱਲ ਕਰੀਏ ਮੇਲੇ ਦੇ ਵਿੱਚ, ਜਿਵੇਂ ਤੁਸੀਂ ਪਹਿਲੀ ਵਾਰ ਆਏ ਹੋ, ਨਵੇਂ ਹੋਗੇ, ਤੇ ਮੱਝ ਦੀ ਮੈਨੇਜਮੈਂਟ ਮੇਲੇ ਦੇ ਵਿੱਚ ਕਿੰਨੀ ਕੁ ਔਖੀ ਰਹੀ ਆ ਜਾਂ ਕੀ ਬਈ ਮੈਨੇਜਮੈਂਟ ਵਾਲੇ ਪਾਸਿਓਂ?
ਹਾਂਜੀ ਜੀ। ਭਾਜੀ ਵੇਖੋ ਜਦੋਂ ਵੀ ਮਤਲਬ ਕੋਈ ਵੀ ਨਵੀਂ ਜਗ੍ਹਾ ਤੇ ਪਸ਼ੂ ਆਉਂਦਾ ਵੀਰੇ ਦੀਆਂ ਤੇ ਉਹਨੂੰ ਥੋੜੀ ਪਰੇਸ਼ਾਨੀ ਤੇ ਬਈ ਆਉਂਦੀ ਹੈ ਦੀਆਂ, ਮੰਨ ਲਈ ਜਗ੍ਹਾ ਚੇਂਜ ਹੁੰਦੀ ਆ, ਹਰ ਇੱਕ ਚੀਜ਼ ਉਹਦੀ ਚੇਂਜ ਹੋ ਜਾਂਦੀ ਜਿਹੜੀ ਗੱਲ ਕਰਨ ਵਾਲੀ ਦੀਆਂ।
ਹਾਂਜੀ ਹਾਂਜੀ ਜੀ ਬਈ।
ਤੇ ਬਾਕੀ ਫੇਰ ਵੀ ਸਾਡੇ ਮਤਲਬ ਇਹ ਮਈ ਪਿੱਛੇ ਦੀਵਾਲੀ ਤੋਂ ਅੰਮ੍ਰਿਤਸਰ ਰਹੀ ਮੈਂ ਸਾਡੇ ਕੋਲ ਦਸ ਬਾਰਾਂ ਦਿਨ ਉੱਥੇ ਵੀ ਮੇਲੇ ਤੇ ਰਹੀ, ਤੇ ਇਹਨਾਂ ਵੀ ਇਹਦੇ ਡਰ ਡੁਰ ਨਹੀਂ ਸੀ ਤੇ ਮਨ ਦੇ ਵਿੱਚ ਕੋਈ ਵੀ ਹੈਗਾ, ਤੇ ਮਤਲਬ ਵੀ ਸ਼ੁਰੂ ਤੋਂ ਵੀ ਮਤਲਬ ਮੇਲਿਆਂ ਦੇ ਵਿੱਚ ਉਹਦਾ ਲੋਕਲ ਰਹੀ ਜਿਹੜੀ ਗੱਲ ਕਰਨ ਲਈ।
ਅੱਛਾ ਬਈ, ਠੀਕ ਆ ਬਈ। ਅੱਛਾ ਬਈ, ਠੀਕ ਆ ਬਈ। ਤੇ ਬਈ ਮੇਲੇ ਦੇ ਵਿੱਚ ਸਾਂਭ ਸੰਭਾਲ ਕਿਹਨੇ ਤੁਸੀਂ ਕਰੀ ਹੈ ਜਾਂ ਕਿਸੇ ਹੋਰ ਨੇ ਕੀਤੀ?
ਹਾਂਜੀ ਹਾਂਜੀ। ਤੇ ਖੁਦ ਆਪ ਕੀਤੀ ਵੀਰੇ ਦਿੱਤੀ, ਆਪ ਕੀਤੀ ਦਿੱਤੀ।
ਆਪ ਕੀਤੀ ਹੈ ਬਾਈ, ਠੀਕ ਹੈ ਬਾਈ।
ਹਾਂਜੀ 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 ਵੀਰੇ ਜੀ।
ਤੇ ਬਈ ਮੱਝ ਦੀ ਫਿਰ ਮੇਲੇ ਦੇ ਵਿੱਚ ਆ ਕੇ ਖੁਰਾਕ ਤੇ ਘਰ ਦੀ ਖੁਰਾਕ ਦੇ ਵਿੱਚ ਫਰਕ ਰਹਿੰਦਾ ਬਈ ਕੋਈ?
ਨਾ ਵੀਰੇ ਆਪਾਂ ਸੇਮ ਹੀ ਰੱਖੀ ਆ ਕੋਈ ਮੈਨੂੰ।
ਅੱਛਾ ਬਈ, ਆਪਣੀ ਖੁਰਾਕ ਸੇਮ ਹੀ ਆ।
ਹਾਂ ਜੋ ਮਤਲਬ ਥੋੜਾ ਬਹੁਤਾ ਕੈਲਸ਼ੀਅਮ ਤੇ ਬਾਕੀ ਜਿਹੜੀ ਉਹ ਸੇਮ ਚੀਜ਼ ਕਰਦੇ ਨੇ ਉਹ ਇੱਥੇ ਰੱਖੀ ਦਾ ਜਿਹੜੀ ਗੱਲ ਕਰਨਾ।
ਹਾਂਜੀ, ਠੀਕ ਆ। ਅੱਛਾ ਬਈ, ਤੇ ਬਈ ਖੁਰਾਕ ਦੀ ਜੇ ਗੱਲ ਕਰੀਏ ਮੱਝ ਨੂੰ ਆਪਾਂ ਵੀ ਚਾਰ ਪਾਉਣੇ ਕਿ ਕੱਖ ਪਾਉਣੇ ਆ ਬਈ?
ਹਾਂਜੀ। ਨਹੀਂ, ਆਈ ਵੀ ਐਂ ਵੀਰੇ ਦੂਜਾ ਦਾ ਕੱਖ ਪਾਉਂਦੇ ਵੀਰੇ।
ਕੱਖ ਪਾਉਣੇ, ਚਾਰ ਨਹੀਂ ਕਦੇ ਪਾਏ।
ਹਾਂਜੀ ਹਾਂਜੀ, ਚਾਰ ਨਹੀਂ ਪਾਇਆ ਵੀਰੇ ਦੀਆਂ।
ਠੀਕ ਆ ਬਈ।
ਹਾਂਜੀ ਹਾਂਜੀ।
ਤੇ ਬਈ ਚਾਰ ਆਪਾਂ ਕੱਖ ਤੇ ਤੂੜੀ ਕਰੀਏ ਕਿੰਨੀ ਕੁ ਪਾ ਦਿੰਦੇ ਬਈ ਜੇ ਆਪਾਂ ਕਿਲੋਆਂ ਦੇ ਹਿਸਾਬ ਚ ਲਾਈਏ ਇੱਕ ਦਿਨ ਦੇ ਵਿੱਚ?
ਕਿਲੋ ਦੇ ਹਿਸਾਬ ਤੋਂ ਵੀਰ ਜੀ ਵੇਖੋ, ਨਾ ਤਾਂ ਪਾਪਾ ਮਿਣ ਕੇ ਪਾਇਆ ਦੀਆਂ ਤੇ
ਅੱਛਾ, ਕੋਈ ਅੰਦਾਜ਼ਾ ਜਾਂ ਬਈ?
ਦਸ ਬਾਰਾਂ ਕਿਲੋ ਵੰਡਾ ਪਾਈਦਾ ਵੀਰੇ, ਤੇ ਦੂਜਾ ਦਾ ਕੋਈ ਦਸ ਬਾਰਾਂ ਕਿਲੋ ਤੂੜੀ ਖਾਈ ਜਾਂਦੀ ਹੈ।
ਅੱਛਾ ਬਈ, ਦਸ ਬਾਰਾਂ ਕਿਲੋ, ਠੀਕ ਆ ਬਈ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਫਿਰ ਫੀਡ?
ਫੀਡ ਵੀਰੇ ਦੂਜਾ ਦਾ ਮਤਲਬ ਵੀ ਟੋਟਲ ਇਹਦਾ ਵੰਡਾ ਭਾਈ ਅਸੀਂ ਦਸ ਕਿਲੋ ਵੰਡਾ ਦਿੰਦੇ ਆ ਸਾਰੇ ਦਿਨ ਦਾ, ਵਿੱਚ ਹੀ ਫੀਡ ਤੇ ਵਿੱਚ ਹੀ ਮਤਲਬ ਘਰ ਦਾ ਵੰਡਾ ਤਿਆਰ ਕੀਤਾ ਹੋਇਆ ਦੀਆਂ।
ਅੱਛਾ ਬਈ, ਦਸ ਕਿਲੋ ਵੀ ਫੀਡ ਹੋ ਜਾਂਦੀ ਹੈ ਤੇ ਦਸ ਕੁ ਕਿਲੋ ਕੱਖ ਹੋ ਜਾਂਦੇ ਨੇ।
ਹਾਂਜੀ
ਇਹ ਬਈ ਜਿਵੇਂ ਬਈ ਹੁਣ ਤੁਸੀਂ ਗੁਰਦਾਸਪੁਰ ਏਰੀਏ 'ਚ ਆਏ ਹੋ, ਅਸੀਂ ਆ ਗਏ ਬਈ ਸੰਗਰੂਰ ਵਾਲੇ, ਇਹ ਬਈ ਬੰਡਾ ਕਿਹਨੂੰ ਕਹਿੰਦੇ ਹੁੰਦੇ ਨੇ?
ਹਾਂਜੀ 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 ਹਾਂਜੀ। ਹਾਂ ਵੰਡਾ ਕੇ ਵੰਡਾ ਵੀ ਜਿਹੜਾ ਮਤਲਬ ਵੀ ਦਲੀਆ ਘਰ ਦਾ ਬਣਾਉਂਦੇ ਆ, ਜਿਹੜੀ ਗੱਲ ਕਰਨ ਵਾਲੀ ਆਏ ਆ ਆ ਆ ਤੁਸੀਂ ਇੱਧਰ ਲੇਟੀ ਕਹਿ ਦਿੰਦੇ ਜਿਹੜੀ ਗੱਲ ਕਰਨ ਵਾਲੇ ਆ।
ਬੰਡਾ ਨੇ। ਅੱਛਾ, ਲੇਟੀ ਕਹਿ ਦਈਏ ਬਈ ਅਸੀਂ। ਠੀਕ ਆ ਬਈ।
ਹਾਂਜੀ ਹਾਂਜੀ ਵੀਰੇ।
ਅੱਛਾ ਬਈ, ਉਹਨੂੰ ਵੀ ਇੱਕ ਫੀਡ ਨੂੰ ਕਹਿੰਦੇ ਹੋ ਬਈ ਬੰਡਾ?
ਨਹੀਂ, ਆਪਾਂ ਜਿੱਦਾਂ ਮਤਲਬ ਲੇਟੀ ਖੁਦ ਘਰ ਦੀ ਤਿਆਰ ਕਰਦੇ ਆ ਉਹਨੂੰ ਉਹ ਉਹ ਵੰਡਾ ਹੁੰਦਾ ਤੇ ਜੀ।
ਅੱਛਾ ਬਈ, ਉਹ ਬੰਡਾ ਹੁੰਦਾ ਤੁਹਾਡਾ। ਠੀਕ ਆ ਬਈ, ਠੀਕ ਆ।
ਹਾਂਜੀ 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 ਆ ਆ ਹਾਂਜੀ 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 ਵੀਰੇ ਜੀ।
ਤੇ ਇਹ ਚੀਜ਼ ਦਾ ਹੀ ਫਰਕ ਪੈ ਜਾਂਦਾ ਏਰੀਏ ਦਾ ਬਈ ਨਾ, ਬੋਲ ਚਾਲ ਦਾ ਫਰਕ ਪੈ ਜਾਂਦਾ ਤੇ ਸਮਝ ਨਹੀਂ ਆਉਂਦੀ ਹੈਗੀ। ਠੀਕ ਆ ਬਈ। ਤੇ ਬਈ ਖੁਸ਼ੀ ਕਿੰਨੀ ਕੁ ਹੋ ਰਹੀ ਆ ਫਿਰ ਅੱਜ?
ਖੁਸ਼ੀ ਵੇਖੋ ਜੀ ਵੀਰ ਜੀ, ਆਪਾਂ ਤੇ ਇਹ ਚੀਜ਼ਾਂ ਦੇ ਵਿੱਚ ਨਾ ਪ੍ਰਮਾਤਮਾ ਕਦੇ ਹੰਕਾਰ ਲਵੇ, ਤੇ ਉਹ ਗੁਰੂ ਰਾਮਦਾਸ ਦੀ ਮਿਹਰ ਹੀ ਬੜੀ ਮਨ 'ਚ ਇੱਛਾ ਸੀ ਵੀ ਆਪਾਂ ਵੀ ਚੰਗੇ ਮਤਲਬ ਬਰੀਡਰਾਂ ਨਾਲ ਚੰਗੀ ਮਤਲਬ ਸਾਡੀ ਕੋਈ ਮੈਂ ਚੰਗੀ ਆਪਾਂ ਉੱਥੇ ਜਾ ਕੇ ਲੜਾਂਗੇ ਦਦੀਆਂ, ਤੇ ਉਹ ਗੁਰੂ ਰਾਮਦਾਸ ਨੇ ਅੱਜ ਸਾਡੇ ਤੇ ਮਿਹਰ ਕੀਤੀ ਵੀਰ ਜੀ ਦੀ।
ਹਾਂਜੀ, ਠੀਕ ਆ ਬਈ। ਅੱਛਾ ਬਈ, ਠੀਕ ਆ ਬਈ। ਤੇ ਬਈ ਮੱਝ ਕਿੰਨਵੇਂ ਸੂਏ ਹੋ ਗਈ ਆਪਣੀ?
ਹਾਂਜੀ। ਐਰਕਾ ਵੀਰੇ ਚੌਥੇ ਸੂਏ ਸੂਈ ਦੇ ਚੌਥੇ ਸੂਏ।
ਐਗਦੀ ਚੌਥੇ ਸੂਏ ਹੋ ਗਈ। ਤੇ ਬਈ ਇਹ ਆਪਣੀ ਘਰ ਦੀ ਮੱਝ ਆ ਜਾਂ ਕਿਵੇਂ ਬਈ?
ਹਾਂਜੀ। ਇਹ ਇਹ ਭਾਜੀ ਖੁਦ ਰਿਸ਼ਤੇਦਾਰ ਕੋਲ ਲਈ ਹੋਈ ਦੀ ਹੈ, ਰਿਸ਼ਤੇ ਚੰਗੀ ਬਲੱਡ ਲੈਂਦੀ ਵੀਰੇ, ਚੰਗੀ ਮਤਲਬ ਵੀ ਜਿੱਦਾਂ ਖਲੀ ਦੇ ਪਰਿਵਾਰ ਚੋਂ ਬਲੱਡ ਲੈਣੇ ਉਹਨਾਂ ਦੀ, ਉਹਦੇ ਚੰਗੀ ਬਲੱਡ ਲੈਂਦੀ ਹੈ।
ਆਪਣੇ ਰਿਸ਼ਤੇਦਾਰਾਂ ਤੋਂ ਹੀ ਲਿਆਂਦੀ ਹੋਈ ਆ? ਠੀਕ ਆ ਬਈ। ਹਾਂਜੀ, ਘਰ ਦੀ ਉਹਨਾਂ ਦੀ ਬਲੱਡ ਲਾਈਨ ਤੋਂ ਹੀ ਆਉਂਦੀ ਆ ਬਈ।
ਫਿਰ ਬਾਕੀ ਭਾਜੀ ਵੇਖੋ ਜਿਹੜੀ ਬਲੱਡ ਲੈਂਦੀ ਆ ਮਤਲਬ ਪੱਚੀ ਛੱਬੀ ਕਿਲੋ ਦੀ ਐਵਰੇਜ ਉਹ ਰੱਖ ਸਕਦੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂ ਬਈ, ਸਹੀ ਆ ਜੀ, ਸਹੀ ਆ।
ਤੇ ਮਤਲਬ ਵੀ ਆਪਾਂ ਸ਼ੁਰੂ ਤੋਂ ਇਹੋ ਗੱਲ ਕਹਿੰਦੇ ਆ ਵੀ ਜੇ ਭਰਾ ਨਵੀਂ ਕਰਮ ਕਰਨਾ ਉਹ ਬਰੀਡ ਤੋਂ ਜੇ ਚੱਲਾਂਗੇ ਤੇ ਦੁੱਧ ਉਹ ਹੀ ਦੇ ਸਕਦੀ ਵੀਰੇ ਜੀ।
ਅੱਛਾ ਜੀ ਬਈ, ਸਹੀ ਆ ਬਈ।
ਹਾਂਜੀ ਵੀਰੇ ਜੀ।
ਤੇ ਬਈ ਮੇਲਿਆਂ ਦਾ ਕਦੋਂ ਕੁ ਸੋਚਿਆ ਸੀ ਤੁਸੀਂ ਵੀ ਮੇਲੇ ਲੜੀਏ ਆਪਾਂ?
ਮੇਲਿਆਂ ਦਾ ਵੀਰੇ ਬੜੇ ਮਨ ਦੇ ਵਿੱਚ ਕਾਫੀ ਟਾਈਮ ਤੋਂ ਹੀ ਵੀ ਮਤਲਬ ਵੀ ਆਪਾਂ ਵੀ ਮਤਲਬ ਵੀ ਪਿਛਲੀ ਵਾਰ ਵੀ ਪਾਉਣੀ ਉਦੋਂ ਇਹ ਲੇਟ ਸੂਈ ਦਦੀਆਂ, ਤੇ ਐਰਕਾਂ ਚਲੋ ਟਾਈਮ ਨਾਲ ਸੂਈ, ਹੁਣ ਇੱਥੋਂ ਸਿੱਧਾ ਹੀ ਤਰਨਾਉ ਲੈ ਜਾਵਾਂਗੇ ਵੀਰੇ ਦੇ।
ਹਾਂਜੀ। ਅੱਛਾ ਬਈ, ਠੀਕ ਆ। ਅੱਛਾ ਬਈ, ਇਹ ਤੋਂ ਬਾਅਦ ਧਨੌਲੇ ਮੇਲੇ ਤੇ ਜਾਣਾ ਹੈ ਬਈ।
ਹਾਂ, ਤਰਨਾਉ ਲੈ ਜਾਵਾਂਗੇ ਦਦੀਆਂ।
ਤੇ ਅੱਜ ਤੋਂ ਵੀ ਅੱਜ ਸਿੱਧੇ ਹੀ ਵਗ ਜਾਓਗੇ ਬਈ ਉੱਥੇ?
ਹਾਂ, ਸਿੱਧੇ ਉੱਥੇ ਚੱਲ ਜੂਗੀ ਦਦੀਆਂ। ਹਾਂਜੀ ਹਾਂਜੀ।
ਠੀਕ ਆ ਬਈ। ਤੇ ਧਨੌਲੇ ਤੋਂ ਬਾਅਦ ਬਈ ਹੋਰ ਵੀ ਮੇਲੇ ਲਾਇਆ ਕਰੋਗੇ ਹੁਣ ਤਾਂ ਪਤਾ ਲੱਗ ਗਿਆ।
ਹਾਂ, ਮੈਂ ਹੁਣ ਤੇ ਜ਼ਰੂਰ ਜਾਇਆ ਕਰਾਂਗੇ ਵੀਰੇ ਦਦੀਆਂ। ਇੱਕ ਆਪਣੇ ਕੋ ਖੀਰੀ ਕੱਟੀ ਆ ਦਦੀਆਂ, ਬਲੱਡ ਲੈਣ ਚੰਗੀ ਵੀਰੇ ਦਦੀਆਂ, ਉਹ ਵੀ ਆਪਾਂ ਮੇਲੇ ਤਰਨਾਉ ਲੈ ਆਏਗੀ ਦਦੀਆਂ।
ਠੀਕ ਆ ਬਾਈ। ਅੱਛਾ ਬਈ। ਅੱਛਾ, ਉਹ ਵੀ ਧਨੌਲੇ ਆਊਗੀ ਸਿੱਧਾ ਬਾਈ।
ਹਾਂ ਹਾਂਜੀ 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 ਹਾਂਜੀ।
ਠੀਕ ਆ, ਠੀਕ ਆ ਬਈ। ਦੋ ਪਸ਼ੂ ਲੈ ਕੇ ਜਾਣੇ ਆ ਤੁਸੀਂ।
ਹਾਂ, ਦੋ ਪਸ਼ੂ ਲੈ ਕੇ ਜਾ ਨਾ ਲੀਲੀ ਰਾਵੀ ਪਈ ਜੀ, ਲੀਲੀ ਰਾਵੀ, ਇਹ ਮੋਰਾ ਦੀ।
ਉਹ ਵੀ ਨੀਲੀ ਰਾਵੀ ਆ ਕਿ ਬਈ ਮੋਹਰਾ ਦੀ ਆ? ਉਹ ਉਹ ਨੀਲੀ ਰਾਵੀ ਆ, ਇਹ ਆਪਣੀ ਮੋਹਰਾ ਦੀ ਹੈ। ਲਓ ਜੀ ਮਿੱਤਰੋ, ਜਿਹੜਾ ਕੋਟੜੇ ਮੇਲਾ ਹੋਇਆ ਸੀਗਾ ਤੇ ਅੱਜ ਉੱਥੇ ਜਿਹੜੀ ਫਾਈਨਲ ਮਿਲਕਿੰਗ ਆ ਗਈ ਉਹ ਹੋ ਚੁੱਕੀ ਹੈ। ਤੇ ਆਹ ਨੀਲੀ ਰਾਵੀ ਦੇ ਵਿੱਚੋਂ ਮੱਝ ਸੀਗੀ ਤੇ ਆਪਣੇ ਪਿੰਡ ਦੀ ਮੱਝ ਆ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਕੀ ਹਾਲ ਆ ਪ੍ਰਗਟ ਬਾਈ?
ਠੀਕ ਆ ਬਾਈ, ਤੂੰ ਦੱਸ।
ਠੀਕ ਆ ਬਾਈ। ਤੇ ਬਾਈ ਪਹਿਲਾਂ ਤਾਂ ਤੈਨੂੰ ਮੁਬਾਰਕਾਂ, ਤੇਰੀ ਮੱਝ ਆ ਜਿਹੜੀ ਪਹਿਲੇ ਨੰਬਰ ਤੇ ਆਈ ਹੈਗੀ।
ਵਧੀਆ। ਬਹੁਤ ਬਹੁਤ ਧੰਨਵਾਦ ਬਾਈ।
ਤੇ ਬਾਈ ਬਾਈ ਆਪਣੇ ਪਿੰਡ ਦਾ ਹੀ ਹੈ ਤੇ ਪਹਿਲਾਂ ਹੀ ਬਾਈ ਨੇ ਨਵਾਂ ਹੀ ਫਾਰਮ ਸ਼ੁਰੂ ਕਰਿਆ ਹੋਇਆ ਹੈਗਾ ਤੇ ਬਾਈ ਪਹਿਲੀ ਵਾਰੀ ਮੇਲਾ ਲੜਨ ਆਇਆ ਸੀਗਾ। ਤੇ ਬਾਕੀ ਆਪਾਂ ਗੱਲਬਾਤ ਬਾਈ ਦੇ ਨਾਲ ਹੀ ਕਰਦੇ ਹਾਂ।
ਤੇ ਬਾਈ ਪ੍ਰਗਟ, ਜਿਵੇਂ ਤੂੰ ਨਵਾਂ ਆਪਾਂ ਕਹਿ ਲਈਏ ਨਵਾਂ ਕੰਮ ਸ਼ੁਰੂ ਕਰਿਆ ਹੋਇਆ ਤੈਂ ਤੇ ਪਹਿਲੀ ਵਾਰੀ ਤੂੰ ਮੇਲਾ ਲੜਨ ਆਇਆ ਬਾਈ, ਮੇਲੇ ਦੇ ਵਿੱਚ ਤੈਨੂੰ ਵੀ ਕੀ ਔਖ ਆਈ ਆ ਕੋਈ ਵੀ ਤੰਗੀ ਪਰੇਸ਼ਾਨੀ ਕੋਈ?
ਹੂੰ ਹੂੰ ਹਾਂ। ਨਹੀਂ ਬਾਈ, ਪ੍ਰਬੰਧ ਬਹੁਤ ਵਧੀਆ ਦੀ, ਕੋਈ ਦਿੱਕਤ ਨਹੀਂ ਆਪਾਂ ਨੂੰ ਇੱਥੇ।
ਅੱਛਾ ਬਾਈ, ਠੀਕ ਆ ਬਾਈ।
ਬਹੁਤ ਵਧੀਆ ਮਤਲਬ ਸਿਸਟਮ ਇਹਨਾਂ ਦਾ ਕ- ਸਾਰਾ।
ਤੇ ਊਂ ਬਾਈ ਜਿਵੇਂ ਆਪਾਂ ਵੀ ਤੂੰ ਨਵਾਂ ਸੀਗਾ ਵੀ ਜਿਵੇਂ ਆਪਾਂ ਕਹਿ ਲਈਏ ਵੀ ਬਰੀਡਰ ਹੁੰਦੇ ਨੇ, ਬੰਦਿਆਂ ਨੂੰ ਭੇਤ ਜ਼ਿਆਦਾ ਹੁੰਦਾ, ਕੋਈ ਸਮਾਨ ਸੱਪਾ ਦੇ ਦਿੰਦੇ ਨੇ, ਉਹ ਤਰ੍ਹਾਂ ਦੀ ਤਾਂ ਨਹੀਂ ਕੋਈ ਚੀਜ਼ ਹੈਗੀ ਬਾਈ?
ਹੂੰ ਹੂੰ ਨਹੀਂ, ਕੋਈ ਦਿੱਕਤ ਨਹੀਂ ਆਪਾਂ ਨੇ ਬਈ, ਜਿਵੇਂ ਆਪਣੀ ਨਾਰਮਲ ਘਰੇ ਚੱਲਦੀ ਤੇ ਆਪਾਂ ਉਵੇਂ ਉਵੇਂ ਹੀ ਖੁਰਾਕ ਚਲਾਈ ਇੱਥੇ।
ਅੱਛਾ ਬਾਈ,
ਕੋਈ ਆਪਾਂ ਨੇ ਕੁਛ ਨਹੀਂ ਇਹਨੂੰ ਫਾਲਤੂ ਨਹੀਂ ਖਵਾਇਆ।
ਠੀਕ ਆ ਬਾਈ, ਠੀਕ ਆ। ਨਹੀਂ ਇਹ ਵੀ ਚੀਜ਼ ਵਧੀਆ ਬਾਈ।
ਹੂੰ।
ਤੇ ਬਾਈ ਜੇ ਆਪਾਂ ਇਹਦੀ ਗੱਲਬਾਤ ਕਰੀਏ ਵੀ ਇਹ ਬਾਈ ਕਿਹੜੀ ਬਲੱਡ ਲਾਈਨ ਦੀ ਆ, ਵੀ ਇਹ ਆਪਣੀ ਘਰ ਦੀ ਮੱਝ ਆ ਕਿ ਖਰੀਦੀ ਹੋਈ ਆ ਬਾਈ, ਉਹ ਚੀਜ਼ ਬਾਰੇ ਦੱਸੋ।
ਨਹੀਂ, ਆਪਾਂ ਨੇ ਖਰੀਦੀ ਹੋਈ ਹੈ।
ਅੱਛਾ ਬਾਈ, ਖਰੀਦੀ ਹੋਈ ਹੈਗੀ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਖਰੀਦੀ ਨੂੰ ਇਹਨੂੰ?
ਆਪਣੇ ਕੋਲੇ ਤਿੰਨ ਕੁ ਸਾਲ ਹੋ ਗਏ।
ਅੱਛਾ, ਤਿੰਨ ਸਾਲਾਂ ਤੋਂ ਆਪਣੇ ਲਈ ਵੀ ਚੱਲਦੀ ਆ ਬਾਈ।
ਹਾਂ।
ਤੇ ਘਰੇ ਵੀ ਬਾਈ, ਘਰੇ ਨਾਲ ਉਰੇ ਦੁੱਧ ਕਿੰਨਾ ਤੋੜ ਗਈ ਇਹ?
ਘਰੇ ਨੂੰ ਬਈ ਇੱਥੇ ਪਾ ਗਈ ਫਰਕ ਦੋ ਡੂਢ ਲੀਟਰ ਦਾ ਪਾ ਗਈ।
ਦੋ ਡੇਢ ਦੋ ਲੀਟਰ ਦਾ ਫਰਕ ਪੈ ਗਈ ਆਪਣਾ ਕਹਿ ਲਈਏ ਆਪਾਂ ਮੇਲੇ ਉਰੇ ਬਾਈ ਦੁੱਧ ਕਿੰਨਾ ਦੇਤਾ ਫਿਰ ਇਹਨੇ ਮੇਲੇ ਦੇ ਵਿੱਚ?
ਹਾਂ। ਔਰ ਇਹਨੇ ਦੇਤਾ ਬਈ ਸਤਾਰਾਂ ਚਾਰ ਸੌ।
ਸਤਾਰਾਂ ਚਾਰ ਸੌ ਦੇਤਾ ਬਾਈ।
ਹੂੰ।
ਠੀਕ ਆ ਵੀ ਆਪਾਂ ਕਹਿ ਲਈਏ ਵੀ ਘਰੇ ਉੱਨੀ ਕੁ ਲੀਟਰ ਤੇ ਚੱਲਦੀ ਹੈਗੀ ਇਹ।
ਹਾਂ ਹਾਂ ਹਾਂ।
ਠੀਕ ਆ ਬਾਈ, ਠੀਕ ਹੈ। ਤੇ ਬਾਈ ਕੁੱਲ ਮੱਝਾਂ ਦੀ ਆਪਾਂ ਜੇ ਚਲੋ, ਤੇ ਬਾਈ ਜਿਵੇਂ ਹੁਣ ਇੱਥੋਂ ਤਾਂ ਤੁਸੀਂ ਆਪਾਂ ਕਹਿ ਲਈਏ ਵੀ ਮੇਲਾ ਜਿੱਤ ਲਿਆ, ਤੇ ਬਾਈ ਗਾਹਾਂ ਫਿਰ ਹੋਰ ਮੇਲੇ ਲੜੋਗੇ, ਜਿਵੇਂ ਹੁਣ ਧਨੌਲੇ ਦਾ ਮੇਲਾ ਚੱਲ ਰਿਹਾ ਜਾਂ ਹੋਰ ਗਾਹਾਂ ਮੇਲੇ ਆਉਂਦੇ ਨੇ?
ਹਾਂਜੀ। ਨਾ ਬਈ, ਅਜੇ ਅਜੇ ਕੋਈ ਤਿਆਰੀ ਨਹੀਂ ਧਨੌਲੇ ਵਾਲੇ ਮੇਲੇ ਦੀ।
ਅੱਛਾ ਬਾਈ,
ਆਪਾਂ ਹੁਣ ਮਤਲਬ ਘਰੇ ਜਾਵਾਂਗੇ ਜੀ।
ਕੇਰਾਂ ਤਾਂ ਅੱਜ ਵੀ ਘਰੇ ਜਾਵਾਂ ਵੀ ਫਿਰ ਦੇਖਦੇ ਹਾਂ ਵੀ ਬਾਕੀ ਬਣਦਾ ਕੀ ਹੈਗਾ।
ਹਾਂ ਹਾਂ। ਹਾਂ, ਉਦੋਂ ਬਾਅਦ ਦੇਖਦੇ ਹਾਂ, ਕੱਲ੍ਹ ਤੱਕ ਐਂਟਰੀ ਆ ਉੱਥੇ।
ਅੱਛਾ ਬਾਈ, ਵੀ ਨਹੀਂ ਫਿਰ ਕੱਲ੍ਹ ਨੂੰ ਵਗ ਜਾਓਗੇ ਉੱਥੇ।
ਉਦੋਂ ਬਾਅਦ ਦੇਖਦੇ ਹਾਂ। ਹਾਂ ਹਾਂ।
ਠੀਕ ਆ ਬਾਈ। ਕੇਰਾਂ ਵੀ ਬਾਈ ਕਹਿੰਦਾ ਵੀ ਮੈਨੂੰ ਵੀ ਘਰੋਂ ਆਏ ਨੂੰ ਕਈ ਦਿਨ ਹੋ ਗਏ, ਕਹਿੰਦਾ ਵੀ ਘਰੇ ਵੀ ਬਾਈ ਇਕੱਲਾ ਹੀ ਹੈਗਾ ਤੇ ਮਗਰ ਫਾਰਮ ਵਾਲੇ ਪਸ਼ੂ ਵੀ ਦੇਖਣੇ ਨੇ, ਕਿਉਂਕਿ ਬਾਈ ਪੰਜ ਛੇ ਦਿਨ ਉਰੇ। ਬਾਈ ਕਿੰਨੇ ਦਿਨ ਹੋ ਗਏ ਆਇਆਂ ਨੂੰ, ਕਿੰਨੇ ਦਿਨ ਹੋ ਗਏ ਉਰੇ?
ਉਰੇ ਆਪਾਂ ਅਠਾਰਾਂ ਤਰੀਕ ਨੂੰ ਰਾਤ ਨੂੰ ਆ ਗਏ ਸੀ।
ਅੱਛਾ ਬਾਈ, ਹੋ ਗਏ ਆਪਾਂ ਕਹਿ ਲਈਏ ਵੀ ਸੱਤ ਅੱਠ ਦਿਨ ਹੋ ਗਏ ਉਰੇ ਪਹੁੰਚਿਆ ਨੂੰ, ਹਨਾ ਬਾਈ?
ਸ਼ਾਮ ਨੂੰ। ਹਾਂ ਹਾਂ ਹਾਂ।
ਤੇ ਬਾਈ ਕਹਿੰਦਾ ਸੱਤ ਅੱਠ ਦਿਨ ਉਰੇ ਹੋ ਗਏ ਤੇ ਬਾਕੀ ਗਾਹਾਂ ਧਨੌਲੇ ਮੇਲੇ 'ਚ ਵੀ ਸੱਤ ਅੱਠ ਦਿਨ ਲੱਗ ਜਾਣਗੇ, ਕਹਿੰਦਾ ਬਾਈ ਫਿਰ ਮਗਰ ਔਖਾ ਹੋ ਜਾਂਦਾ ਗਾ ਪਸ਼ੂ ਸਾਂਭਣ ਦਾ।
ਲੱਗ ਜਾਣਗੇ, ਹਾਂ। ਬਹੁਤ ਔਖਾ।
ਠੀਕ ਆ ਬਾਈ। ਤੇ ਬਾਈ ਹੁਣ ਇਹ ਬਾਈ ਗੱਭਣ ਹੈਗੀ ਆ ਕਿ ਨਾ ਹੈਗੀ ਆ?
ਨਹੀਂ, ਆਪਾਂ ਨੇ ਅਜੇ ਕਰਾਈ ਨਹੀਂ, ਕਰਾਉਣੀ ਆ ਅਗਲੀ ਵਾਰੀ ਧਨੌਲੇ ਮੇਲੇ ਦੀ ਤਿਆਰੀ ਦੇ ਹਿਸਾਬ ਨਾਲ ਗੱਭਣ ਕਰਾਉਣੀ ਆ।
ਅੱਛਾ ਬਾਈ, ਅਗਲੀ ਵਾਰ ਧਨੌਲੇ ਜਿੱਤਣਾ ਮੇਲਾ।
ਹਾਂ।
ਠੀਕ ਆ ਬਾਈ। ਤੇ ਬਾਈ ਸੂਈ ਨੂੰ ਟਾਈਮ ਕਿੰਨਾ ਹੋ ਗਿਆ?
ਇਹਨੂੰ ਹੋ ਗਏ ਦੋ ਤੋਂ ਢਾਈ ਮਹੀਨੇ ਹੋ ਗਏ।
ਦੋ ਢਾਈ ਮਹੀਨੇ ਹੋ ਗਏ ਸੂਈ ਨੂੰ ਬਾਈ, ਦੁੱਧ ਵਧੀਆ ਦੁੱਧ ਤੇ ਚੱਲੀ ਜਾਂਦੀ ਆ।
ਹਾਂ ਹਾਂ ਹਾਂ।
ਤੇ ਬਾਈ ਜੇ ਆਪਾਂ ਘਰੇ ਪਸ਼ੂਆਂ ਦੀ ਗੱਲ ਕਰੀਏ ਵੀ ਘਰੇ ਪਸ਼ੂ ਕਿੰਨੇ ਕਿੰਨੇ ਆਪਣੇ ਕੋਲੇ?
ਆਪਣੇ ਕੋਲੇ ਚਾਰ ਪੰਜ ਕੁ ਪਸ਼ੂ ਨੇ ਜੀ।
ਚਾਰ ਪੰਜ ਕੁ ਪਸ਼ੂ ਨੇਗੇ। ਠੀਕ ਆ ਬਾਈ, ਉਹ ਵੀ ਬਾਈ ਵਧੀਆ ਉਹਦੇ ਨੇ ਕਿ ਉਹ ਨਾਰਮਲ ਨੇਗੇ?
ਬਸ ਅਜੇ ਤਾਂ ਹੀ ਨੇ ਵੀ ਨਾਰਮਲ ਨੇ, ਮੰਨ ਲਓ ਵੀ ਵ- ਵਧੀਆ ਨੇ ਮੰਨ ਲਓ।
ਅੱਛਾ ਹਾਂ, ਬਾਕੀ ਨਾਰਮਲ ਹੀ ਨੇਗੇ। ਠੀਕ ਆ ਬਾਈ, ਵੀ ਆਪਾਂ ਕਹਿੰਦੇ ਚੌਦਾਂ ਪੰਦਰਾਂ ਕੁ ਲੀਟਰ ਵਾਲੀ ਨੇਗੇ ਉਹ ਵੀ ਗਾਹਾਂ ਬਾਕੀ ਹੌਲੀ ਹੌਲੀ ਬਾਈ ਵਧੀਆ ਸੁਧਾਰ ਹੋਈ ਜਾਊਗਾ।
ਹਾਂ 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 ਹਾਂ। ਹੌਲੀ ਹੌਲੀ ਮੰਨ ਲਓ ਹੋ ਹੀ ਜਾਊਗਾ, ਹਾਂ।
ਠੀਕ ਆ ਬਾਈ, ਠੀਕ ਆ ਜੀ। ਤੇ ਬਾਈ ਬਾਕੀ ਹਲੇ ਮਾਣ ਸਨਮਾਨ ਆਪਾਂ ਨੂੰ ਮਿਲੇ ਨਹੀਂ ਹੈਗੇ, ਹਨਾ ਬਾਈ?
ਨਹੀਂ, ਅਜੇ ਤਾਂ ਨਹੀਂ।
ਤੇ ਬਾਕੀ ਬਾਈ ਵੀਡੀਓ ਆਪਾਂ ਮਾਣ ਜਦੋਂ ਆਪਾਂ ਨੂੰ ਮਾਣ ਸਨਮਾਨ ਮਿਲ ਗਏ ਵੀ ਆਪਾਂ ਕਹਿ ਲਈਏ ਫੁੱਲ ਫੁੱਲ ਲੱਗ ਗਏ, ਉਸ ਤੋਂ ਬਾਅਦ ਵੀਡੀਓ ਬਣਾਵਾਂਗੇ ਆਪਾਂ।
ਹਾਂ।
ਤੇ ਬਾਕੀ ਆਪਾਂ ਬਾਈ ਹੋਰਾਂ ਤੋਂ ਪਹਿਲਾਂ ਡਿਟੇਲ ਲੈ ਲਈ ਆਪਾਂ ਵੀ ਕਿੰਨਾ ਕੁ ਰਿਕਾਰਡ ਸੀਗਾ, ਵੀ ਕੀ ਗੱਲਬਾਤ ਆ ਗਈ, ਵੀ ਕਿੰਨਾ ਦੁੱਧ ਜਿੱਤਿਆ ਗਿਆ ਨੇ ਕੱਢਿਆ ਗਾ, ਤੇ ਆਪਾਂ ਉਹ ਡਿਟੇਲ ਲੈ ਲਈ। ਬਾਕੀ ਆਪਾਂ ਵੀਡੀਓ ਤੁਹਾਨੂੰ ਮਾਣ ਸਨਮਾਨ ਮਿਲਣ ਤੋਂ ਬਾਅਦ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ ਦੋਸਤੋ, ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਜਿਹੜੀ ਦੋ ਦੰਦ ਝੋਟੀਆਂ ਦੇ ਵਿੱਚੋਂ ਸਭ ਤੋਂ ਵੱਧ ਦੁੱਧ ਦੇਣ ਵਾਲੀ ਝੋਟੀ ਹੈ, ਜਿਹੜੀ ਆਪਾਂ ਕਹਿ ਲਈਏ ਪਹਿਲੇ ਨੰਬਰ ਤੇ ਝੋਟੀ ਆਈ ਆ, ਤੇ ਆਪਾਂ ਹੁਣ ਉਹਦੀ ਡਿਟੇਲ ਲੈਣੇ ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ।
ਹੋਰ ਚੜ੍ਹਦੀ ਕਲਾ ਚੋਂ ਜੀ?
ਹਾਂਜੀ ਹਾਂਜੀ।
ਤੇ ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਜੀ, ਪਿੰਡ ਕਿਹੜਾ ਹੈ ਜੀ ਆਪਣਾ?
ਪਿੰਡ ਡੋਕ ਹੈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਗਿਆ। ਠੀਕ ਹੈ ਬਾਈ। ਤੇ ਬਾਈ ਕਿੰਨੇ ਦਿਨ ਹੋ ਗਏ ਮੇਲੇ 'ਚ ਆਇਆ ਨੂੰ ਆਪਾਂ ਨੂੰ?
ਇਹ ਉੱਨੀ ਤਰੀਕ ਸ਼ਾਮ ਨੂੰ ਆਏ ਸੀਗੇ ਜੀ ਮੇਲੇ ਦੇ ਵਿੱਚ।
ਉੱਨੀ ਤਰੀਕ ਸ਼ਾਮ ਨੂੰ ਪਹੁੰਚੇ ਸੀਗੇ ਤੇ ਆਪਾਂ ਕਹਿ ਲਈਏ ਵੀ ਅੱਜ ਪੰਜ ਚਾਰ ਪੰਜ ਦਿਨ ਹੋ ਗਏ ਆਏ।
ਹਾਂਜੀ ਹਾਂਜੀ, ਚਾਰ ਪੰਜ ਦਿਨ ਹੋ ਗਏ ਜੀ।
ਠੀਕ ਹੈ ਬਾਈ। ਤੇ ਬਾਈ ਦੁੱਧ ਆਪਾਂ ਇਹ ਤਾਂ ਕਹਿ ਦਈਏ ਵੀ ਕਿੰਨਾ ਦੁੱਧ ਦੇਤਾ ਬਾਈ ਇਹਨੇ?
ਇਹ ਇੱਕ ਦਿਨ ਦਾ ਲਗਭਗ ਸੋਲਾਂ ਲੀਟਰ ਦੁੱਧ ਦਿੱਤਾ ਜੀ ਉਹਨੇ।
ਇੱਕ ਦਿਨ ਦਾ ਸੋਲਾਂ ਲੀਟਰ ਬਈ ਆਪਾਂ।
ਹਾਂਜੀ,
ਤੇ ਬਈ ਚੁਆਈ ਇੱਥੇ ਕਿੰਨੇ ਵੀ ਕਿੰਨੇ ਪੂਰਾ ਸੋਲਾਂ ਹੀ ਹੋਇਆ ਕਿ ਬਈ ਉੱਤੇ ਥੱਲੇ ਵੀ ਆ?
ਇੱਥੇ ਜੀ ਵੇਖੋ ਨਾ ਜੀ, ਇੱਥੇ ਤਿੰਨ ਚਵਾਈਆਂ ਤਾਂ ਹੋਈਆਂ ਖਾਲੀ ਕਰਨੀ, ਜਿਹਨੂੰ ਕੱਚੀ ਚਵਾਈ ਆਪਾਂ ਕਹਿ ਦਿੰਦੇ ਹਾਂ, ਤੇ ਮੁੜ ਕੇ ਤਿੰਨ ਚਵਾਈਆਂ ਜਿਹੜੀਆਂ ਪੱਕੀ ਚਵਾਈ ਜਿਹੜੀਆਂ ਹੋਈਆਂ ਜੀ।
ਅੱਛਾ, ਹਾਂ, ਕੱਚੀ ਚੁਆਈ ਹੋਈ ਹੈ ਜੀ। ਠੀਕ ਹੈ ਜੀ।
ਤਾਂ ਉਹ ਅੱਜ ਜਿਹੜੀ ਤੀਜੀ ਚਵਾਈ ਸੀ ਪੱਕੀ, ਉਹ ਅੱਜ ਸਵੇਰ ਜਿਹੜੀ ਉਹ ਛੇ ਵਜੇ ਉਹ ਫਾਈਨਲ ਹੋਈ ਹੈ।
ਅੱਛਾ ਜੀ, ਉਹ ਅੱਜ ਵਾਲੀ ਸਵੇਰ ਵਾਲੀ ਚੁਆਈ ਚ ਕਿੰਨਾ ਦੁੱਧ ਸੀ ਜੀ ਇਹਦਾ?
ਇਹਦਾ ਸੀਗਾ ਜੀ ਅੱਜ ਅੱਠ ਕਿਲੋ ਤੇ ਸੌ ਗ੍ਰਾਮ ਜੀ।
ਅੱਠ ਕਿਲੋ ਤੇ ਸੌ ਗ੍ਰਾਮ ਦੁੱਧ ਸੀਗਾ। ਠੀਕ ਆ ਬਾਈ। ਤੇ ਆਪਾਂ ਕਹਿ ਲਈਏ ਸੋਲਾਂ ਪਲੱਸ ਚੱਲੀ ਹੈ ਫਿਰ ਤਾਂ ਆਪਣੀ।
ਹਾਂਜੀ, ਸੋਲਾਂ ਪਲੱਸ।
ਠੀਕ ਆ ਬਾਈ। ਤੇ ਬਾਈ ਕਿੰਨੇ ਕੁ ਪਸ਼ੂ ਨੇ ਆਪਣੇ ਕੋਲੇ ਘਰੇ?
ਮੇਰੇ ਕੋਲੇ ਦਸ ਬਾਰਾਂ ਪਸ਼ੂ ਹੈ ਜੀ।
ਦਸ ਬਾਰਾਂ ਪਸ਼ੂ ਨੇ। ਤੇ ਬਾਈ ਸਾਰੇ ਬਰੀਡ ਦੀ ਕੰਮ ਕਰ ਰਹੇ ਨੇ ਕਿ ਬਾਈ ਉਹ ਨਾਰਮਲ ਪਸ਼ੂ ਨੇ ਬਾਕੀ?
ਹਾਂਜੀ, ਨਹੀਂ, ਆਪਣੇ ਕੋਲੇ ਸਾਰੇ ਚੰਗੇ ਹੀ ਪਸ਼ੂ ਹੈ ਜੀ।
ਸਾਰੇ ਚੰਗੇ ਹੀ ਪਸ਼ੂ ਆ।
ਹਾਂ, ਸਾਰੇ ਚੰਗੇ।
ਤੇ ਬਾਈ ਮੇਲਾ ਕਿੰਨੀ ਵਾਰੀ ਲੜਿਆ ਤੁਸੀਂ?
ਮੇਲਾ ਇਹ ਦੂਜਾ ਮੇਲਾ ਸੀਗਾ ਮੇਰਾ ਜੀ।
ਦੂਜਾ ਮੇਲਾ। ਪਹਿਲਾਂ ਕਿੱਥੇ ਲੜਿਆ ਬਾਈ?
ਹਾਂ, ਪਹਿਲਾ ਜੀ ਮੇਰੇ ਕੋਲੇ ਇਹਦਾ ਮਤਲਬ ਜਿਹੜੇ ਝੋਟੇ ਤੋਂ ਕ੍ਰਾਸ ਹੋਈ ਸੀਗੀ, ਉਹ ਝੋਟਾ ਪਾਇਆ ਸੀ ਖੀਰੀ ਕੈਟਾਗਰੀ ਦੇ ਵਿੱਚ, ਬਠਿੰਡਾ ਜ਼ਿਲ੍ਹਾ ਦੇ ਵਿੱਚ ਵਿੰਜੂ ਜੰਡ ਵਾਲਾ ਵਿੰਜੂ ਕਾ ਪਿੰਡ ਸੀਗਾ ਜੀ, ਉੱਥੇ ਮੁਕਾਬਲੇ ਹੋਏ ਸੀ ਝੋਟਿਆਂ ਦੇ।
ਹਾਂਜੀ। ਅੱਛਾ ਜੀ।
ਉਸ ਖੀਰੀ ਕੈਟਾਗਰੀ ਦੇ ਵਿੱਚ ਸੈਕਿੰਡ ਰਿਹਾ ਸੀ ਉਹ ਝੋਟਾ ਜੀ।
ਅੱਛਾ ਜੀ, ਵੀ ਇਹਦਾ।
ਉਹ ਮੇਰਾ ਪਹਿਲਾ ਮੇਲਾ ਸੀਗਾ ਤੇ ਆਹ ਮੇਰਾ ਦੂਜਾ ਮੇਲਾ ਇਹਦੇ।
ਅੱਛਾ ਜੀ, ਇਹ ਦੂਜਾ ਮਿਲਕਿੰਗ ਵਾਲਾ ਪਹਿਲਾ ਮੇਲਾ ਕਹਿ ਦਈਏ ਆਪਾਂ।
ਹਾਂਜੀ ਹਾਂਜੀ ਹਾਂਜੀ, ਤੇ ਇਹ ਚੁਆਈ ਵਾਲਾ ਮੇਰਾ ਪਹਿਲਾ ਮੇਲਾ, ਤੇ ਇਹਦੇ ਵਿੱਚੋਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਆਪਣੀ ਜਿਹੜੀ ਬੇਟੀ ਹੈ ਰਾਣੋ।
ਠੀਕ ਹੈ ਬਾਈ। ਹਾਂਜੀ, ਨਿਆਮ ਜਿੱਤ ਕੇ ਲੈ ਚੱਲਿਓ।
ਹਾਂਜੀ, ਲੈ ਜੀ।
ਤੇ ਬਾਈ ਖੁਸ਼ੀ ਕਿੰਨੀ ਕੁ ਫਿਰ ਨਿਆਮ ਦੀ?
ਖੁਸ਼ੀ ਤਾਂ ਹੁੰਦੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਕਿਉਂਕਿ ਬੜੀ ਛੋਟੀ ਛੋਟੀ ਹੁੰਦੇ ਤੋਂ ਪਾਲਿਆ ਜੀ, ਤੇ ਆਹ ਦਿਨ ਦਾ ਸੀਗਾ ਸੁਪਨਾ ਵੀ ਇੱਕ ਦਿਨ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਾਂਗੇ, ਤੇ ਉਹ ਅੱਜ ਨਿਸ਼ਾਨਾ ਪੂਰਾ ਹੋਇਆ ਤੇ ਬਹੁਤ ਖੁਸ਼ੀ ਹੋਈ।
ਬਹੁਤ ਜ਼ਿਆਦਾ ਖੁਸ਼ੀ ਹੈ ਬਾਈ। ਅੱਛਾ ਬਾਈ, ਮਿਹਨਤ ਦਾ ਮੁੱਲ ਪੈ ਗਿਆ ਅੱਜ। ਹਾਂ, ਨਹੀਂ ਸਹੀ ਆ ਬਾਈ। ਹਾਂਜੀ। ਤੇ ਬਾਈ ਜਿਵੇਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਗਾ ਵੀ ਮੇਲੇ ਜਿੱਤ ਲੈਂਦੇ ਆਪਾਂ, ਤੇ ਬਾਈ ਹੋਰ ਮੇਲੇ ਲੜਾਉਂਗੇ ਫਿਰ ਗਾਹਾਂ?
ਹਾਂਜੀ, ਹੌਸਲਾ ਵਧਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਵਾਹਿਗੁਰੂ ਨੇ ਚਾਹਿਆ ਤੇ ਆਇਆ ਕਰਾਂਗੇ ਮੇਲਾ 'ਚ ਵੱਧ ਚੜ੍ਹ ਕੇ।
ਅੱਛਾ ਬਾਈ, ਤੇ ਠੀਕ ਹੈ ਜੀ। ਜੀ, ਤੇ ਧਨੌਲਾ ਮੇਲਾ ਬਾਈ ਉੱਥੇ ਤਾਂ ਨਹੀਂ ਜਾਂਦੇ ਫਿਰ ਤੁਸੀਂ?
ਉੱਥੇ ਜਾਣ ਦੀ ਵਿਉਂਤ ਸੀ, ਪਰ ਹੁਣ ਇੱਥੇ ਨਾ ਦਸ ਬਾਰਾਂ ਦਿਨ ਹੋ ਗਏ, ਆਪ ਵੀ ਸਟ੍ਰੈਸ ਦੇ ਵਿੱਚ ਹੈ, ਪਸ਼ੂ ਵੀ ਸਟ੍ਰੈਸ ਦੇ ਵਿੱਚ ਚਲੇ ਜਾਂਦੇ ਆ, ਤੇ ਦਸ ਦਿਨ ਉੱਥੇ ਜੇ ਚਲੇ ਗਏ ਤਾਂ ਫਿਰ ਉਹ ਸੂਏ ਤੇ ਅਸਰ ਪੈ ਜਾਂਦਾ ਜੀ।
ਅੱਛਾ, ਠੀਕ ਹੈ ਜੀ। ਜੀ ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਇਸ ਕਰਕੇ ਫਿਲਹਾਲ ਐਤਕੀ ਉਹਨੂੰ ਮਿਸ ਕਰਾਂ।
ਤੇ ਬਾਈ ਆਪ ਤੁਸੀਂ ਕੀ ਕੰਮ ਕਰਦੇ ਹੋਗੇ?
ਮੈਂ ਜੀ ਕਿੱਤੇ ਪੱਖੋਂ ਤਾਂ ਅਧਿਆਪਕ ਹੈ ਜੀ।
ਅੱਛਾ ਜੀ, ਅਧਿਆਪਕ ਹੋ।
ਹਾਂਜੀ, ਅਧਿਆਪਕ।
ਠੀਕ ਹੈ ਬਾਈ। ਤੇ ਮੈਂ ਬਾਈ ਆਪਾਂ ਇੱਕ ਤੁਹਾਨੂੰ ਆਪਾਂ ਹਾਸੇ ਵਾਲੀ ਗੱਲ ਦੱਸੀਏ, ਤੇ ਮੈਂ ਇੱਥੇ ਆ ਕੇ ਖੜਿਆ ਬਾਈ, ਤੇ ਮੈਂ ਕਿਹਾ ਬਾਈ ਨੂੰ, ਮੈਂ ਇਹਦਾ ਮਾਲਕ ਕਿੱਧਰ ਵਗ ਗਿਆ? ਤੇ ਲਵੇ ਹੋਰ ਬਾਈ ਬੈਠਾ ਸੀ, ਕਹਿੰਦਾ ਦੇਖ ਬਾਈ ਆਹ ਬੈਠਾ ਗਿਆ। ਤੇ ਬਾਈ ਕੱਲ ਥੋੜਾ ਜਿਹਾ ਵੀ ਆਪਾਂ ਕਹਿ ਲਈਏ ਹੋਰ ਪਰਨੇ ਜਿਹੇ ਚ ਬੈਠਾ ਸੀਗਾ, ਤੇ ਅੱਜ ਬਾਈ ਜੱਜਾ ਬੈਠਾ। ਦੇਖ ਸਕਦੇ ਤੁਸੀਂ ਵੀ ਲੁੱਕ ਬਾਈ ਨੇ ਅੱਜ ਵੀ ਆਪਾਂ ਕਹਿ ਲਈਏ ਮਾਸਟਰਾਂ ਦੀ ਬਣਾ ਰੱਖੀ, ਤੇ ਫਿਰ ਉਸ ਹਿਸਾਬ ਨਾਲ ਵੀ ਬਾਈ ਪਛਾਣ ਚ ਨਹੀਂ ਆਇਆ ਹੈਗਾ ਮੇਰੇ। ਤੇ ਬਾਈ ਇਹਨੂੰ ਖੁਰਾਕ ਕਿੰਨੀ ਕੁ ਰਹਿੰਦੀ ਹੈਗੀ? ਆਪਾਂ
ਖੁਰਾਕ ਤਾਂ ਨਾਰਮਲ ਹੀ ਆ, ਬਸ ਪੰਜ ਛੇ ਕਿਲੋ ਜੀ, ਬਾਕੀ ਹਰਾ ਹੁਰਾ ਖਾ ਲੈਂਦੀ ਥੋੜ੍ਹਾ ਬਹੁਤ।
ਪੰਜ ਛੇ ਕਿਲੋ ਖੁਰਾਕ। ਠੀਕ ਆ ਬਾਈ।
ਤੇ ਬਾਕੀ ਹਰਾ ਚੱਲਦਾ ਗਾ ਤੇ ਚਾਰ ਤਾਂ ਨਹੀਂ ਪਾਉਂਦੇ ਬਾਈ?
ਹਾਂਜੀ ਹਾਂ, ਨਹੀਂ ਚਾਰ ਨਹੀਂ ਪਾਇਆ ਜੀ, ਹਰਾ ਖੁੱਲ੍ਹਾ ਜੀ।
ਅੱਛਾ ਬਾਈ, ਹਰਾ ਚਾਰਾ ਤੇ ਫੀਡ ਬਾਈ, ਬਾਕੀ ਲੇਟੀ ਲੂਟੀ ਹੋ ਜਾਂਦੀ।
ਹਾਂਜੀ ਹਾਂ, ਲੇਟੀ ਵਗੈਰਾ।
ਤੇ ਬਾਈ ਕਿੰਨਵੇਂ ਸੂਏ ਹੋ ਗਈ ਇਹ?
ਇਹ ਫਸਟ ਹੀ ਹੈ ਜੀ, ਫਸਟ ਪਹਿਲੇ ਸੂਈ।
ਪਹਿਲੇ ਸੂਈ ਹੈ। ਠੀਕ ਹੈ ਬਾਈ। ਤੇ ਹੁਣ ਗੱਭਣਾ ਕਿੰਨਾ ਬਾਈ?
ਨਹੀਂ ਜੀ, ਹਜੇ ਤਾਂ ਚੌਂਤੀ ਕੁ ਦਿਨ ਦੀ ਸੂਈ ਹੈ ਜੀ।
ਅੱਛਾ, ਚੌਂਤੀ ਕੁ ਦਿਨਾਂ ਦੀ ਉਹ ਸੂਈ ਹੈ ਵੀ ਮਹੀਨਾ ਕੀ ਹੋਇਆ ਆਪਾਂ ਕਹਿੰਦੇ ਮਹੀਨੇ ਚੋਂ ਚਾਰ ਕੁ ਦਿਨ ਉੱਤੇ ਨੇਗੇ।
ਹਾਂਜੀ ਹਾਂਜੀ ਹਾਂ, ਮਹੀਨਾ ਕੁ ਹਾਂਜੀ ਹਾਂਜੀ।
ਤੇ ਮਾਂਗਰ ਬਾਈ ਇਹਦੇ ਕੀ ਹੈਗਾ?
ਮਗਰ ਇਹਦੇ ਕੱਟਾ ਜੀ,
ਅੱਛਾ, ਮਾਂਗਰ ਕੱਟਾ ਦੇਤਾ। ਉਹ ਕਿਆ ਕੱਟਾ ਕਿਹੜੇ ਦਾ ਬਾਈ ਸਾਨ ਦਾ?
ਕੱਟਾ ਮੇਰੇ ਆਪਦੇ ਘਰ ਦਾ ਮੁੱਲ ਹੈ ਜੀ ਉਹਦਾ ਜੀ।
ਅੱਛਾ ਬਾਈ, ਤੇ ਉਹਦਾ ਬਾਈ ਕੀ ਰਿਕਾਰਡ ਆ ਕੱਟੇ ਦਾ?
ਉਹ ਕੱਟੇ ਦਾ ਉਹਦੀ ਮਾਂ ਥੱਲੇ ਸੀਗਾ ਜੀ ਇੱਕੀ ਬਾਈ ਲੀਟਰ ਦੁੱਧ ਜੀ।
ਅੱਛਾ, ਇੱਕੀ ਬਾਈ ਲੀਟਰ ਦੁੱਧ ਹੋ ਗਿਆ। ਤੇ ਉਹਦੀਆਂ ਧੀਆਂ ਆਪਣੇ ਸਾਹਮਣੇ ਖੜੀਆਂ ਨੇ।
ਹਾਂਜੀ,
ਤੇ ਬਾਈ ਉਹ ਸੀਮਨ ਤੇ ਆ ਕੱਟਾ ਆਪਣਾ ਕਿ ਬਾਈ ਡਾਇਰੈਕਟ ਕ੍ਰੋਸਿੰਗ ਤੇ ਆ?
ਉਹ ਤਾਂ ਜਦੋਂ ਆਪਾਂ ਮੱਝ ਖਰੀਦੀ ਸੀ ਨਾ, ਉਦੋਂ ਮੱਝ ਦੀ ਸਾਹਣ ਦੀ ਜੀ, ਉਹਦੇ ਮਗਰ ਹੀ ਆਇਆ ਸੀਗਾ ਜੀ।
ਅੱਛਾ, ਨਹੀਂ ਬਾਈ ਹੁਣ ਜਿਹੜਾ ਉਹ ਕੱਟਾ ਤੁਸੀਂ ਰੱਖ, ਇਹਦਾ ਪਿਓ ਆ ਗਿਆ ਜਿਹੜਾ।
ਨਹੀਂ ਇਹਦਾ ਉਹ ਇਹ ਪਿਓ ਨਹੀਂ, ਇਹਦਾ ਜਿਹੜਾ ਪਿਓ ਸੀ ਉਹ ਤਾਂ ਪ੍ਰਿੰਸ ਝੋਟਾ ਜੀ।
ਅੱਛਾ ਅੱਛਾ, ਇਹਦਾ ਪਿਓ ਪ੍ਰਿੰਸ ਝੋਟਾ ਹੈਗਾ।
ਹਾਂ ਹਾਂ, ਜਿਹੜਾ ਖਲੀ ਵਾਲੀ ਖਲੀ ਵਾਲੀ ਲਾਈਨ ਦੇ ਵਿੱਚੋਂ।
ਠੀਕ ਠੀਕ, ਖਲੀ ਬਲੱਡ ਲਾਈਨ ਚੋਂ ਆ ਗਈ ਆਪਾਂ ਕਹਿੰਦੇ, ਝੋਟੀ ਵੀ ਆਪਣੀ ਖਲੀ ਚੋਂ ਆ ਗਈ।
ਹਾਂ ਹਾਂ ਹਾਂਜੀ ਹਾਂਜੀ, ਉਸ ਲਾਈਨ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਹ ਝੋਟੀ ਨਾਲ ਕੋਈ ਹੋਰ ਮੇਲਾ ਤਾਂ ਨਹੀਂ ਲੜੇ ਤੂੰ ਪਹਿਲਾਂ? ਕੋਈ ਬਿਊਟੀ ਦਾ ਕੋਈ?
ਨਹੀਂ, ਆਹ ਪਹਿਲਾਂ ਮਿਲਿਆ, ਇਹ ਝੋਟੀ ਦਾ ਪਹਿਲਾਂ ਮਿਲਿਆ ਸੀਗਾ ਜੀ ਪਹਿਲਾਂ।
ਝੋਟੀ ਦਾ ਹੀ ਪਹਿਲਾਂ ਮੇਲਾ।
ਹਾਂਜੀ
ਠੀਕ ਹੈ ਬਾਈ, ਤੇ ਠੀਕ ਹੈ ਜੀ। ਤੇ ਬਾਈ ਹਲੇ ਮਾਨ ਸਨਮਾਨ ਤੁਹਾਨੂੰ ਮਿਲੇ ਨਹੀਂ ਹੈਗੇ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਆਪਾਂ ਵੀਡੀਓ ਮਾਨ ਸਨਮਾਨ ਮਿਲਣ ਤੋਂ ਬਾਅਦ ਬਣਾਵਾਂਗੇ, ਜਦੋਂ ਆਪਾਂ ਕਹਿੰਦੇ ਵੀ ਫੁੱਲ ਲੱਗੇ, ਤੇ ਉਦੋਂ ਬਾਅਦ ਆਪਾਂ ਬਾਈ ਹੋਰਾਂ ਦੀ ਡਿਟੇਲ ਲਵਾਂਗੇ ਤੇ ਉਦੋਂ ਦੇਵਾਂਗੇ। ਬਾਕੀ ਬਾਈ ਹੋਰਾਂ ਨੂੰ ਉਦੋਂ ਮੁਬਾਰਕ। ਠੀਕ ਹੈ ਜੀ ਦੋਸਤੋ, ਆਪਾਂ ਜੁੜੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ।